ਫਿਲੋਰ ਦੇ ਨਜ਼ਦੀਕ ਪਿੰਡ ਰਾਮਗੜ੍ਹ ਦੇ ਇੱਕ ਗਰੀਬ ਪਰਿਵਾਰ ਦੀ ਬੱਚੀ ਨੇ ਆਪਣੇ ਮਾਪਿਆਂ ਦਾ ਕੀਤਾ ਨਾਮ ਰੋਸ਼ਨ, ਪੂਰੇ ਇਲਾਕੇ ਵਿੱਚ ਹੋਈ ਬੱਲੇ ਬੱਲੇ। ਜਿਤਨਾ ਸੀ ਕਿ ਫਿਲੋਰ ਦੇ ਨਜ਼ਦੀਕ ਪਿੰਡ ਰਾਮਗੜ੍ਹ ਦੇ ਇੱਕ ਗਰੀਬ ਪਰਿਵਾਰ ਦੀ ਬੱਚੀ ਨੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਫਿਲੌਰ ਦੀ ਬਾਰ੍ਹਵੀਂ ਜਮਾਤ ਕਮਰਸ ਗਰੁੱਪ ਦੀ ਵਿਦਿਆਰਥਣ ਕੰਚਨ ਰਾਣੀ ਪੁੱਤਰੀ ਕਮਲ ਕਿਸ਼ੋਰ ਵਾਸੀ ਪਿੰਡ ਰਾਮਗੜ੍ਹ ਨੇ ਪੰਜ ਸੌ ਵਿੱਚੋਂ ਚਾਰ ਸੌ ਅਠਤਾਲੀ ਅੰਕ ਕ- ਲੈ ਕੇ ਮੈਰਿਟ ਵਿੱਚ ਤੇਰ੍ਹਵਾਂ ਸਥਾਨ ਹਾਸਲ ਕੀਤਾ ਅਤੇ ਆਪਣੇ ਮਾਪਿਆਂ ਦਾ ਅਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕੀਤਾ। ਮੈਰਿਟ ਲਿਸਟ ਵਿੱਚ ਨਾਮ ਆਉਂਦਿਆਂ ਹੀ ਸਕੂਲ ਦੀ ਪ੍ਰਿੰਸੀਪਲ ਸ਼੍ਰੀਮਤੀ ਸ਼ੀ- ਸੁਸ਼ੀਲਾ ਕੁਮਾਰੀ ਸਮੇਤ ਸਕੂਲ ਸਟਾਫ ਕੰਚਨ ਰਾਣੀ ਦੇ ਘਰ ਪੁੱਜ ਗਏ, ਜਿੱਥੇ ਕੰਚਨ ਦੇ ਪਰਿਵਾਰ, ਸਕੇ ਸੰਬੰਧੀਆਂ ਅਤੇ ਪਿੰਡ ਵਾਸੀਆਂ ਦੇ ਨਾਲ ਢੋਲ ਦੇ ਡਗੇ ਤੇ ਭੰਗੜਾ ਪਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ। ਕੰਚਨ ਦੇ ਗਲੇ ਵਿੱਚ ਫੁੱਲਾਂ ਦੇ ਹਾਰ ਪਾ ਕੇ ਉਸ ਦਾ ਮੂੰਹ ਮੂੰਹ ਮਿੱਠਾ ਕਰਵਾਇਆ। ਕੰਚਨ ਨਾਲ ਗੱਲਬਾਤ ਕੀਤੀ ਤਾਂ ਉਸਨੇ ਇਸ ਪ੍ਰਾਪਤੀ ਦਾ ਸਿਹਰਾ ਆਪਣੇ ਮਾਤਾ-ਪਿਤਾ ਅਤੇ ਸਕੂਲ ਸਟਾਫ ਦੇ ਸਿਰ ਸਜਾਇਆ। ਉਸ ਦਾ ਕਹਿਣਾ ਸੀ ਕਿ ਸਿੱਖਿਆ ਦੇ ਖੇਤਰ ਵਿੱਚ ਜੇਕਰ ਤੁਹਾਨੂੰ ਕੋਈ ਪ੍ਰੇਰਣਾ ਦੇ ਕੇ ਅੱਗੇ ਤੋਰਦਾ ਹੈ ਤਾਂ ਪਿੱਛੇ ਨਾ ਹਟੋ, ਇੱਕ ਦਿਨ ਇੱਕ ਦਿਨ ਕਾਮਯਾਬੀ ਤੁਹਾਡੇ ਕਦਮਾਂ ਵਿੱਚ ਹੋਵੇਗੀ। ਕੰਚਨ ਨੇ ਦੱਸਿਆ ਕਿ ਉਹ ਅੱਗੇ ਜਾ ਕੇ ਸੀਏ ਬਣਨਾ ਚਾਹੁੰਦੀ ਹੈ। ਸਕੂਲ ਦੀ ਪ੍ਰਿੰਸੀਪਲ ਸੁਸ਼ੀਲਾ ਕੁਮਾਰੀ ਨੇ ਕਿਹਾ ਕਿ ਉਹਨਾਂ ਨੂੰ ਕੰਚਨ ਤੇ ਬਹੁਤ ਮਾਣ ਹੈ। ਉਹਨਾਂ ਨੇ ਹੋਰਨਾਂ ਵਿਦਿਆਰਥਣਾਂ ਨੂੰ ਕੰਚਨ ਤੋਂ ਪ੍ਰੇਰਣਾ ਲੈ ਕੇ ਸਿੱਖਿਆ ਖੇਤਰ ਵਿੱਚ ਮੱਲਾਂ ਮਾਰਨ ਲਈ ਅਪੀਲ ਵੀ ਕੀਤੀ। ਕੰਚਨ ਦੀ ਮਾਤਾ ਮੀਨਾ ਰਾਣੀ ਨੇ ਦੱਸਿਆ ਕਿ ਉਹਨਾਂ ਦੀਆਂ ਦੋ ਹੋਰ ਬੇਟੀਆਂ ਹਨ, ਸਿਮਰਨ ਤੇ ਗੁੰਜਨ, ਅਤੇ ਇੱਕ ਪੁੱਤਰ ਰਾਜੀਵ ਹੈ, ਜਿਨ੍ਹਾਂ ਨੂੰ ਉਹਨਾਂ ਪੜ੍ਹਾਈ ਲਿਖਾਈ ਕਰ ਉਜਵਲ ਭਵਿ- ਭਵਿੱਖ ਬਣਾਉਣ ਲਈ ਹਮੇਸ਼ਾ ਪ੍ਰੇਰਿਤ ਕੀਤਾ ਹੈ। ਇਸ ਮੌਕੇ ਤੇ ਮਾਸਟਰ ਹਰੀਕਿਸ਼ਨ, ਰਣਵੀਰ ਸਿੰਘ ਪਰਮਾਰ, ਮੈਡਮ ਲਵਲੀ ਤੇ ਹੋਰ ਹਾਜ਼ਰ ਸਨ। AP NEWS PUNJABI ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਕੰਚਨ, ਅੱਜ ਪਲੱਸ ਟੂ ਦਾ ਰਿਜ਼ਲਟ ਆਇਆ ਹੈਗਾ, ਤੁਸੀਂ ਉਸ ਤੋਂ ਮੈਰਿਟ ਤੋਂ ਤੇਰ੍ਹਵਾਂ ਨੰਬਰ ਲਿਆ ਹੈ ਨਾ, ਬੜਾ ਖੁਸ਼ੀ ਦਾ ਮਾਹੌਲ ਆ ਘਰ ਵਿੱਚ, ਤੁਹਾਡੇ ਪ੍ਰਿੰਸੀਪਲ ਵੀ ਆਏ ਹੈਗੇ ਆ ਮੈਡਮ ਸੁਸ਼ੀਲਾ ਜੀ, ਉਹਨਾਂ ਨੂੰ ਵੀ ਭੰਗੜਾ ਪਾਇਆ ਢੋਲ ਦੇ ਉੱਤੇ, ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਕਰ ਰਹੀ ਹਾਂ ਕਿਉਂਕਿ ਮੇਰੇ ਪੇਰੈਂਟਸ ਦੀ ਅਤੇ ਮੇਰੇ ਟੀਚਰਸ ਦੀ ਸਾਰਿਆਂ ਦੀ ਮਿਹਨਤ ਦਾ ਫਲ ਮੈਂ ਅੱਜ ਲੈ ਕੇ ਆਈ ਜਿਹੜਾ ਨੰਬਰ। ਉਹਨਾਂ ਨੇ ਮੈਨੂੰ ਸਾਰਿਆਂ ਨੇ ਇੰਨਾ ਮੋਟੀਵੇਟ ਕੀਤਾ ਆ, ਮੈਂ ਬਿਆਨ ਨਹੀਂ ਕਰ ਸਕਦੀ।
ਕੀ ਤੁਹਾਡਾ ਨੈਕਸਟ ਏਮ ਕੀ ਹੈ ਵੀ ਤੁਸੀਂ ਕੀ ਫਿਊਚਰ 'ਚ ਕਰਨਾ ਕੀ ਚਾਹੁੰਦੇ ਹੋ?
ਮੈਂ ਫਿਊਚਰ 'ਚ ਸੀ ਏ ਸੀ ਏ ਬਣਨਾ ਚਾਹੁੰਦੀ ਹਾਂ।
ਘੱਟ ਕਰਵਾਉਣਾ
ਅਤੇ ਆਪਣੇ
ਤੇ ਹੋਰਨਾਂ ਬੱਚਿਆਂ ਨੂੰ ਹੋਰਨਾਂ ਬੱਚਿਆਂ ਨੂੰ ਕੀ ਪ੍ਰੇਰਨਾ ਦਿੰਦੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਬੱਚਿਆਂ ਨੂੰ ਇਹੀ ਪ੍ਰੇਰਨਾ ਦੇਣਾ ਚਾਹਾਂਗੀ ਕਿ ਸਾਰਿਆਂ ਰੱਜ ਕੇ ਪੜ੍ਹਨ ਅਤੇ ਆਪਣੇ ਮਾਂ ਪਿਓ ਦੀ ਇੱਜ਼ਤ ਦਾ ਖਿਆਲ ਰੱਖ ਕੇ ਰੱਜ ਕੇ ਪੜ੍ਹਾਈ ਕਰਨ।
ਸਾਰਾ ਕ੍ਰੈਡਿਟ ਕਿਹਨੂੰ ਦੇਣਾ ਚਾਹੁੰਦੇ ਹੋ? Very good, very good. ਸਾਰਾ ਕ੍ਰੈਡਿਟ ਕਿਹਨੂੰ ਦੇਣਾ ਤੁਸੀਂ ਇਹਨਾਂ ਦਾ?
ਇਹ ਸਾਰਾ ਕ੍ਰੈਡਿਟ ਮੇਰੇ ਟੀਚਰਸ ਅਤੇ ਪੇਰੈਂਟਸ ਦਾ ਹੀ ਆ, ਜਿਨ੍ਹਾਂ ਨੇ ਮੈਨੂੰ ਇੰਨਾ ਸਪੋਰਟ ਕੀਤਾ ਹੈ ਅਤੇ ਮੈਨੂੰ ਹਮੇਸ਼ਾ ਇੰਨਾ ਮੈਨੂੰ ਹੌਸਲਾ ਦਿੱਤਾ ਹੈ ਅਤੇ ਮੈਨੂੰ ਖੁੱਲ੍ਹ ਦਿੱਤੀ ਹੈ ਕਿ ਮੈਂ ਕਿ ਉਹ।
ਆਓ ਚਲੋ ਕੋਈ
ਕੋਈ ਹੌਸਲਾ।
ਅਹ ਕਮਲ ਕਿਸ਼ੋਰ ਜੀ, ਤੁਹਾਡੇ ਬੱਚੇ ਨੇ ਬਾਰ੍ਹਵੀਂ ਦੀ ਜਿਹੜੀ ਪ੍ਰੀਖਿਆ ਹੈਗੀ ਆ ਉਹਦੇ ਵਿੱਚੋਂ ਟੌਪ ਕੀਤਾ ਹੈਗਾ, ਮੈਰਿਟ ਵਿੱਚ ਆਏ ਆ, ਤੇਰ੍ਹਵਾਂ ਨੰਬਰ ਇਹਨੇ ਹਾਸਲ ਕੀਤਾ ਹੈਗਾ, ਪੰਜ ਸੌ ਵਿੱਚੋਂ ਚਾਰ ਸੌ ਅਠਾਸੀ ਨੰਬਰ ਲਿਆ ਨਾ, ਅਹ ਬੜਾ ਖੁਸ਼ੀ ਦਾ ਮਾਹੌਲ ਹੈਗਾ।
ਹਾਂਜੀ,
ਸਰ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਬੜਾ ਮਾਣ ਹੈ ਜੀ ਮੈਨੂੰ ਇਹਨਾਂ ਤੇ। ਮੇਰੀ ਬੇਟੀ ਨੇ ਬੜੀ ਮਿਹਨਤ ਕੀਤੀ, ਰਾਤ ਨੂੰ ਅੱਧੀ ਅੱਧੀ ਰਾਤ ਤੇ ਪੜ੍ਹਨਾ ਜੀ, ਠੀਕ ਹੈ। ਇਹ 'ਤੇ ਤਾਂ ਮੈਨੂੰ ਬਹੁਤ ਮਾਣ ਆ, ਜਾਣੀ ਕਿ ਬੜੀ ਖੁਸ਼ੀ ਦੀ ਗੱਲ ਆ ਵੀ ਟੀਚਰਾਂ ਨੇ ਬੜੀ ਇਹਦੀ ਕੋ- ਮਿਹਨਤ ਕਰਾਈ, ਇਹਨੇ ਆਪ ਵੀ ਬੜੀ ਮਿਹਨਤ ਕੀਤੀ।
ਜੀ।
ਮੈਂ ਤੇ ਤੇ ਫਖਰ ਬਹੁਤ ਹੈ ਭਾਜੀ ਇੱਥੇ, ਬਹੁਤ ਜ਼ਿਆਦਾ ਫਖਰ ਹੈ ਮੇਰੀ ਧੀ ਤੇ।
ਓਕੇ, ਠੀਕ ਆ,
ਜੋ ਇਹ ਬਣਨਾ ਚਾਹਵੇ ਮੈਂ ਤਾਂ ਬਣਾ ਕੇ ਰੱਖੂ ਇਹਨੂੰ, ਆਪਣੀ ਧੀ ਨੂੰ, ਪੜ੍ਹੇ ਜਿੰਨਾ।
ਠੀਕ ਹੈ। ਜਿੱਦਾਂ ਜਿੱਦਾਂ ਸਕੂਲ ਦੇ ਪ੍ਰਿੰਸੀਪਲ ਵੀ ਮੌਕੇ ਤੇ ਜਿੱਦਾਂ ਇੱਥੇ ਘਰ ਆ ਗਏ ਹੈਗੇ, ਬੱਚੇ ਦਾ ਮੂੰਹ ਮਿੱਠਾ ਕਰਵਾਇਆ, ਫੁੱਲਾਂ ਦੇ ਹਾਰ ਵੀ ਗਲ 'ਚ ਪਾਇਆ, ਸਕੂਲ ਦਾ ਸਾਰਾ ਸਟਾਫ ਇੱਥੇ ਆਇਆ ਹੈਗਾ, ਠੀਕ ਹੈ ਨਾ, ਕਿਹੋ ਜਿਹਾ ਖੁਸ਼ੀ ਦਾ ਮਾਹੌਲ ਬਣਿਆ ਤੇ?
ਹਾਂਜੀ ਹਾਂਜੀ, ਬਹੁਤ ਖੁਸ਼ੀ ਸਰ, ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਨੂੰ ਉਹਨੇ ਫੋਨ ਕੀਤਾ। ਮੈਨੂੰ ਤਾਂ ਜਾਣੀ ਕੋਈ ਪਤਾ ਨਾ ਲੱਗੇ ਵੀ ਕੀ ਹੋਇਆ ਮੈਨੂੰ, ਤੇ ਮੈਨੂੰ ਇੰਨੀ ਖੁਸ਼ੀ ਹੋਈ, ਮੇਰੀ ਧੀ ਨੇ ਮੇਰਾ ਮਾਣ ਇੰਨਾ ਰੱਖਿਆ, ਮੇਰਾ ਜਾਣੀ ਸਿਰ ਉੱਚਾ ਕਰਤਾ ਮੇਰਾ ਸਾਰੇ ਨਗਰ ਦਾ।
ਓਕੇ, ਠੀਕ ਹੈ। ਹੋਰ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਸਾਡੇ ਪਿੰਡ। ਮੈਂ ਤਾਂ ਇਹੀ ਕਹੂੰਗਾ, ਬੱਚੇ ਪੜ੍ਹੋ ਰੱਜ ਕੇ ਜਿੰਨਾ ਪੜ੍ਹ ਹੁੰਦਾ, ਬਸ ਇਹ ਐਲਤ ਫੈਲਤ ਨਾ ਕਰੋ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ। ਬਸ ਮਾਂ ਪਿਓ ਦਾ ਨਾਂ ਰੋਸ਼ਨ ਆ, ਇੱਜ਼ਤ ਬਣਦੀ ਆ ਸਾਰੇ ਨਗਰ ਦੇ ਵਿੱਚ। ਬਸ ਇਹੀ ਮਾਣ ਹੈ ਮੇਰਾ ਬਸ।
ਅਹ ਇਸ ਤਰ੍ਹਾਂ ਤੁਹਾਡੇ ਸਕੂਲ ਦੀ ਇੱਕ ਬੱਚੀ ਨੇ ਮੈਰਿਟ ਤੇਰਾਂ ਨੰਬਰ ਲਿਆ ਨਾ, ਪੰਜ ਸੌ ਵਿੱਚੋਂ ਚਾਰ ਸੌ ਅਠਾਸੀ ਨੰਬਰ ਲੈ ਗਿਆ, ਤੁਸੀਂ ਉਹਨਾਂ ਦੇ ਘਰ ਵਿੱਚ ਆਏ ਆ, ਢੋਲ ਧਮਾਕਿਆਂ ਨਾਲ ਤੁਸੀਂ ਬੜਾ ਖੁਸ਼ੀ ਦਾ ਇਜ਼ਹਾਰ ਕਰ ਰਹੇ ਹੋ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਅ, ਮੈਨੂੰ ਇੰਨੀ ਖੁਸ਼ੀ ਹੈ ਕਿ ਅ, ਮੈਨੂੰ ਐਂ ਲੱਗਦਾ ਸੀ ਕਿ ਲੁਧਿਆਣੇ ਤੋਂ ਸ਼ਾਇਦ ਮੇਰੇ ਕੋਲ ਕੋਈ ਅ, ਮੈਂ ਬਾਈ ਏਅਰ ਪਹੁੰਚ ਜਾ ਇੱਥੇ, ਤੇ ਅ, ਮਤਲਬ ਕਿ ਉਹ ਖੁਸ਼ੀ ਇਸ ਬੱਚੇ ਨੇ ਮੈਨੂੰ ਦਿੱਤੀ ਹੈ ਜਿਹਦੀ ਮੈਂ ਕਈ ਸਾਲਾਂ ਤੋਂ ਵੇਟ ਕਰ ਰਹੀ ਸੀਗੀ। ਮੈਂ ਹਰ ਵਾਰ ਬੱਚਿਆਂ ਨੂੰ ਕਹਿੰਦੀ ਹਾਂ ਕਿ ਪੁੱਤਰ, ਇੱਕ ਵਾਰੀ ਮੈਰਿਟ 'ਚ ਆਓ, ਮੈਂ ਢੋਲ ਦੇ ਨਾਲ ਨੱਚੂੰਗੀ।
ਤੇ ਅੱਜ ਮੇਰਾ ਉਹ ਸੁਪਨਾ ਪੂਰਾ ਹੋਇਆ। ਇਸ ਬੱਚੇ ਨੇ ਸਾਡੇ ਅ, ਸਕੂਲ 'ਚ ਉਹ ਖੁਸ਼ੀਆਂ ਦੇ ਪਲ ਦਿੱਤੇ ਹੈ, ਅ, ਮੇਰੇ ਕੋਲ ਸ਼ਬਦ ਹੀ ਨਹੀਂ, ਮੈਂ ਸਪੀਚਲੈਸ ਹਾਂ। ਅ, ਕੰਚਨ ਦੇ ਮਾਤਾ ਪਿਤਾ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਪੂਰੇ ਸਕੂਲ ਨੂੰ, ਪੂਰੇ ਫਿਲੌਰ ਨੂੰ ਮੁਬਾਰਕਾਂ ਕਿ ਇਸ ਬੱਚੀ ਕਰਕੇ ਅੱਜ ਸਾਡੇ ਸ਼ਹਿਰ ਦਾ ਨਾਮ ਮੈਰਿਟ ਵਿੱਚ ਆਇਆ, ਅ, ਰੋਸ਼ਨ ਹੋਇਆ।
ਠੀਕ ਹੈ। ਮੈਨੂੰ ਮੈਨੂੰ ਜਿੱਥੇ ਤੱਕ ਯਾਦ ਹੈਗਾ ਵੀ ਇਸ ਬੱਚੀ ਨੇ ਤੁਹਾਨੂੰ ਪਹਿਲੀ ਵਾਰੀ ਢੋਲ ਤੇ ਨਚਾਇਆ ਨਾ ਸਕੂਲ ਦੇ ਵਿੱਚੋਂ, ਬੜਾ ਖੁਸ਼ੀ ਦਾ ਮਾਹੌਲ ਹੈਗਾ ਨਾ।
ਯੈਸ ਯੈਸ ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਆ, ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਬਸ ਬੱਚਿਆਂ ਨੂੰ ਇਹੀ ਕਹੂੰਗੀ, ਕੁੜੀਆਂ ਨੂੰ, ਕਿ ਪਲੀਜ਼ ਰੱਜ ਕੇ ਪੜੋ, ਰੱਜ ਕੇ ਪੜੋ, ਔਰ ਜਿਹੜੀ ਮੈਰਿਟ ਹੈ ਉਹ ਤਾਂ ਇੱਕ ਕਦਮ ਅੱਗੇ ਹੀ ਖੜੀ ਹੈ, ਉਹਦੇ ਤੱਕ ਪਹੁੰਚੋ। ਤਾਂ ਮੈਨੂੰ ਲੱਗਦਾ ਕਿ ਮੈਂ ਰਿਟਾਇਰ ਵੀ ਹੋ ਗਈ ਨਾ, ਮੈਂ ਤਾਂ ਵੀ ਭੰਗੜੇ ਪਾਉਂਦੀ ਆਉਂਗੀ।
ਜੀ।
ਇਸ ਕਰਕੇ ਮੇਰੀਆਂ ਸਾਰੀਆਂ ਬੱਚੀਆਂ ਨੂੰ ਇਹ ਦੁਆ ਹੈ। Thank you.
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।